ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਪੰਜਾਬੀ ਕਹਾਣੀਆਂ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਜ਼ਰੂਰ ਹਾਜ਼ਰ ਹੋਵਾਂਗੇ। ਤੇ ਆਓ ਜੀ, ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਲੈ ਕੇ ਆਏ ਹਾਂ, ਜੋ ਕਿ ਇੱਕ ਜਾਦੂਈ ਰੁੱਖ ਦੀ ਕਹਾਣੀ ਹੈ। ਇਸ ਜਾਦੂ ਵਾਲੇ ਰੁੱਖ ਦੀ ਕਹਾਣੀ ਤੁਸੀਂ ਜ਼ਰੂਰ ਸੁਣਨਾ ਤੇ ਵੀਡੀਓ ਨੂੰ ਪੂਰੀ ਸੁਣਿਆ ਕਰੋ ਤਾਂ ਜੋ ਤੁਹਾਨੂੰ ਕਹਾਣੀ ਦੀ ਪੂਰੀ ਸਮਝ ਆ ਸਕੇ। ਤੇ ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਇਹ ਕਹਾਣੀ। ਪਿੰਡ ਝਿਲਮਿਲਪੁਰ ਵਿੱਚ ਇੱਕ ਛੋਟਾ ਪਰ ਸੋਹਣਾ ਪਿੰਡ ਸੀ, ਜੋ ਪਹਾੜੀ ਟਿੱਲਿਆਂ ਅਤੇ ਘਣੇ ਜੰਗਲਾਂ ਦੇ ਨੇੜੇ ਵਸਿਆ ਹੋਇਆ ਸੀ। ਇਸ ਪਿੰਡ ਵਿੱਚ ਕੁੱਲ ਸੌ ਦੇ ਕਰੀਬ ਘਰ ਹੋਣਗੇ, ਪਰ ਇਹਨਾਂ ਘਰਾਂ ਦੇ ਵਿਚਕਾਰ ਇੱਕ ਅਜਿਹਾ ਰੁੱਖ ਸੀ ਜੋ ਪਿੰਡ ਦੀ ਪਹਿਚਾਣ ਬਣ ਚੁੱਕਾ ਸੀ। ਉਹ ਸੀ ਬੋਹੜ। ਇਹ ਬੋਹੜ ਇੱਕ ਆਮ ਰੁੱਖ ਨਹੀਂ ਸੀ। ਲੋਕ ਕਹਿੰਦੇ ਸਨ ਕਿ ਰੁੱਖ ਸੈਂਕੜਿਆਂ ਸਾਲਾਂ ਪੁਰਾਣਾ ਸੀ ਅਤੇ ਇਹਦੇ ਹੇਠਾਂ ਬੈਠਣ ਨਾਲ ਮਨ ਦੀ ਜੋ ਵੀ ਤਸ਼ਵੀਸ਼ ਆ, ਉਹ ਦੂਰ ਹੋ ਜਾਂਦੀ ਹੈ। ਪਰ ਸਿਰਫ ਇਹੀ ਨਹੀਂ, ਬਜ਼ੁਰਗਾਂ ਨੇ ਕਈ ਵਾਰੀ ਇਸ ਰੁੱਖ ਨੂੰ ਜਾਦੂਈ ਵੀ ਦੱਸਿਆ ਸੀ। ਇਸ ਨੂੰ ਲੋਕ ਬੋਹੜਾ ਸਾਹਿਬ ਕਹਿੰਦੇ ਸਨ। ਬੱਚੇ ਅਕਸਰ ਇਸ ਰੁੱਖ ਦੇ ਨੇੜੇ ਖੇਡਦੇ, ਪਰ ਰੁੱਖ ਵੀ ਉਹਨਾਂ ਨਾਲ ਖੇਡਦਾ ਜਾਪਦਾ ਸੀ। ਕਈ ਵਾਰੀ ਕਈ ਵਾਰੀ ਇਸ ਦੀਆਂ ਟਾਹਣੀਆਂ ਹਵਾ ਤੋਂ ਬਿਨਾਂ ਹੀ ਹਿਲਦੀਆਂ, ਕਈ ਵਾਰੀ ਪੱਤੇ ਕਿਸੇ ਰਾਗ ਵਿੱਚ ਝੰਗਦੇ ਹੋਏ ਲੱਗਦੇ ਸਨ। ਕਿਸੇ ਨੂੰ ਇਹ ਸਿਰਫ ਹਵਾ ਦਾ ਖੇਡ ਲੱਗਦਾ ਸੀ, ਪਰ ਜਿਨ੍ਹਾਂ ਨੇ ਰੁੱਖ ਦੇ ਨੇੜੇ ਧਿਆਨ ਲਾਇਆ ਸੀ, ਉਹ ਜਾਣਦੇ ਸਨ ਕਿ ਇਹ ਰੁੱਖ ਕੁਝ ਹੋਰ ਸੀ। ਇਸ ਪਿੰਡ ਵਿੱਚ ਇੱਕ ਚੌਦਾਂ ਸਾਲਾਂ ਦਾ ਲੜਕਾ ਰਹਿੰਦਾ ਸੀ, ਜਿਸ ਦਾ ਨਾਮ ਸੀ ਮੋਹਨ। ਮੋਹਨ ਇੱਕ ਤੇਜ਼, ਜਗਿਆਸੂ ਤੇ ਸਾਫ਼ ਦਿਲ ਵਾਲਾ ਬੱਚਾ ਸੀ। ਉਹ ਹਰ ਰੋਜ਼ ਸਕੂਲ ਤੋਂ ਆ ਕੇ ਰੁੱਖ ਹੇਠਾਂ ਬੈਠਦਾ, ਆਪਣੀਆਂ ਕਿਤਾਬਾਂ ਖੋਲ੍ਹਦਾ ਤੇ ਪੜ੍ਹਾਈ ਕਰਦਾ। ਪਰ ਇੱਕ ਦਿਨ ਉਸ ਨਾਲ ਕੁਝ ਅਜਿਹਾ ਹੋਇਆ ਜਿਸ ਨੇ ਉਸ ਦੀ ਜ਼ਿੰਦਗੀ ਬਦਲ ਦਿੱਤੀ। ਉਸ ਰੋਜ਼ ਵੀ ਮੋਹਨ ਰੁੱਖ ਹੇਠਾਂ ਬੈਠਿਆ ਸੀ। ਧੁੱਪ ਥੋੜ੍ਹੀ ਤੇਜ਼ ਸੀ, ਪਰ ਬੋਹੜਾ ਸਾਹਿਬ ਦੀ ਛਾਂ ਠੰਡੀ ਤੇ ਸੁਹਾਵਣੀ ਸੀ। ਮੋਹਨ ਨੇ ਆਪਣਾ ਹੱਥ ਰੁੱਖ ਦੇ ਤਣਿਆਂ ਉੱਤੇ ਰੱਖਿਆ ਤੇ ਅਚਾਨਕ ਉਸ ਦੇ ਮਸਤਿਸ਼ਕ ਵਿੱਚ ਇੱਕ ਆਵਾਜ਼ ਗੂੰਜੀ, "ਮੋਹਨ, ਤੂੰ ਇੱਕ ਅਜਿਹਾ ਇਕਲੌਤਾ ਏਂ ਜਿਸ ਨੂੰ ਮੇਰੀ ਸੱਚੀ ਆਵਾਜ਼ ਸੁਣਾਈ ਦਿੰਦੀ ਹੈ।" ਮੋਹਨ ਝਟਕ ਕਰ ਉੱਠਿਆ।
ਉਸਨੇ ਚਾਰੇ ਪਾਸੇ ਵੇਖਿਆ, ਕੋਈ ਨਹੀਂ ਸੀ। "ਇਹ ਮੈਂ ਸੁਣਿਆ ਕਿ ਮੇਰੇ ਮਨ ਦਾ ਵਹਿਮ ਹੈ," ਉਸਨੇ ਸੋਚਿਆ। ਪਰ ਅਗਲੇ ਪਲ ਹੀ ਫਿਰ ਉਹੀ ਆਵਾਜ਼ ਆਈ, "ਮੈਂ ਬੋਹੜਾ ਹਾਂ। ਤੇਰੇ ਦਿਲ ਦੀ ਸਾਫ਼ੀ ਨੇ ਤੈਨੂੰ ਮੇਰੇ ਨਾਲ ਜੋੜ ਦਿੱਤਾ ਏ।" ਮੋਹਨ ਦਾ ਦਿਲ ਜ਼ੋਰ-ਜ਼ੋਰ ਨਾਲ ਧੜਕਣ ਲੱਗਾ, ਪਰ ਉਹ ਡਰਿਆ ਨਹੀਂ। ਉਸ ਦੇ ਅੰਦਰ ਇੱਕ ਅਨੋਖਾ ਵਿਸ਼ਵਾਸ ਜਾਗ ਗਿਆ ਸੀ। ਮੋਹਨ ਨੂੰ ਹੁਣ ਪੱਕਾ ਵਿਸ਼ਵਾਸ ਹੋ ਗਿਆ ਸੀ ਕਿ ਬੋਹੜਾ ਸਾਹਿਬ ਕੋਈ ਆਮ ਰੁੱਖ ਨਹੀਂ ਹੈ, ਬਲਕਿ ਇੱਕ ਜਿੰਦਾ ਆਤਮਾ ਵਾਲਾ ਰੁੱਖ ਹੈ, ਜਾਦੂਈ ਪਰ ਕਰੁਣਾਵਾਨ। "ਮੈਂ ਤੇਰਾ ਮਿੱਤਰ ਹਾਂ, ਮੋਹਨ," ਰੁੱਖ ਨੇ ਫੇਰ ਕਿਹਾ। "ਤੂੰ ਕੌਣ ਤੇ ਕਿਵੇਂ ਮੇਰੇ ਨਾਲ ਗੱਲਾਂ ਕਰ ਰਿਹਾ ਏਂ?" ਮੋਹਨ ਨੇ ਪੁੱਛਿਆ। "ਮੈਂ ਸੈਂਕੜੇ ਸਾਲ ਪੁਰਾਣਾ ਰੁੱਖ ਹਾਂ। ਮੈਨੂੰ ਕਦੇ ਇੱਕ ਸਾਧੂ ਨੇ ਬਰਕਤ ਦਿੱਤੀ ਸੀ। ਉਹ ਆਖਦੇ ਸਨ ਕਿ ਜਦ ਕੋਈ ਸਾਫ਼ ਦਿਲ ਵਾਲਾ ਮਨੁੱਖ ਮੇਰੇ ਨਾਲ ਸੱਚੀ ਦੋਸਤੀ ਨਹੀਂ ਕਰਦਾ, ਮੇਰਾ ਜਾਦੂ ਪੂਰੀ ਤਰ੍ਹਾਂ ਜਾਗ ਨਹੀਂ ਸਕਦਾ। ਤੇ ਹੁਣ ਤੂੰ ਆਇਆ ਏਂ।"
ਮੋਹਨ ਦੀਆਂ ਅੱਖਾਂ ਚਮਕਣ ਲੱਗ ਪਈਆਂ। "ਮੈਂ ਕੀ ਕਰ ਸਕਦਾ ਹਾਂ?" "ਮੇਰੀ ਕਹਾਣੀ ਸੁਣ, ਮੋਹਨ। ਮੈਨੂੰ ਬਚਾਉਣ ਦੀ ਲੋੜ ਹੋ ਸਕਦੀ ਹੈ।" ਰੁੱਖ ਦੀ ਪੁਰਾਣੀ ਕਹਾਣੀ। ਕਈ ਸੌ ਸਾਲ ਪਹਿਲਾਂ ਇਸੇ ਥਾਂ 'ਤੇ ਇੱਕ ਸਾਧੂ ਆਏ ਸਨ। ਉਹ ਜੰਗਲਾਂ ਵਿੱਚ ਤਪ ਕਰਦੇ ਰਹੇ। ਇੱਕ ਰਾਤ ਭਿਆਨਕ ਤੂਫਾਨ ਆਇਆ। ਪਿਸਲੇ ਵਾਲੇ ਭੱਜ ਸਾਰੇ ਪਿੰਡ ਵਾਲੇ ਭੱਜ ਗਏ, ਪਰ ਸਾਧੂ ਨੇ ਬੋਹੜੇ ਦੇ ਪੌਦੇ ਨੂੰ ਤੂਫਾਨ ਤੋਂ ਬਚਾਇਆ। ਸਾਧੂ ਨੇ ਬੋਹੜੇ ਨੂੰ ਆਸ਼ੀਰਵਾਦ ਦਿੱਤਾ, "ਤੂੰ ਇਸ ਧਰਤੀ 'ਤੇ ਹਮੇਸ਼ਾ ਰਹੇਂਗਾ ਤੇ ਸੱਚਿਆਂ ਬੰਦਿਆਂ ਨੂੰ ਹਮੇਸ਼ਾ ਉਹਨਾਂ ਦਾ ਸਾਥ ਦੇਵੇਂਗਾ ਅਤੇ ਝੂਠਿਆਂ ਨੂੰ ਸਜ਼ਾ ਦੇਵੇਂਗਾ, ਬੁਰਿਆਂ ਨੂੰ ਸਜ਼ਾ ਦੇਵੇਂਗਾ। ਪਰ ਤੈਨੂੰ ਸੰਭਾਲਣ ਲਈ ਇੱਕ ਸੱਚਾ ਦੋਸਤ ਚਾਹੀਦਾ।" ਸਾਲਾਂ ਬੀਤ ਗਏ, ਪਰ ਕੋਈ ਐਸਾ ਦੋਸਤ ਨਾ ਆਇਆ ਜਦ ਤੱਕ ਮੋਹਨ ਨਹੀਂ ਆਇਆ। ਪਿੰਡ ਵਿੱਚ ਇੱਕ ਨਵਾਂ ਜ਼ਮੀਂਦਾਰ ਆਇਆ ਸੀ, ਰਾਏ ਸਾਹਿਬ ਮਹੇਸ਼ਵਰ ਮੱਲ। ਲੰਮੀ ਕਾਰ, ਕਾਲਾ ਚਸ਼ਮਾ ਤੇ ਹਮੇਸ਼ਾ ਨਾਲ ਦੋ ਤਿੰਨ ਗੁੰਡੇ। ਉਹ ਪਿੰਡ ਦੇ ਦਿਲ ਵਿੱਚ ਬਣੇ ਰੱਖੇ ਬੋਹੜੇ ਨੂੰ ਕੱਟ ਕੇ ਉਸ ਥਾਂ 'ਤੇ ਰਾਏ ਮਾਲ ਬਣਾਉਣਾ ਚਾਹੁੰਦਾ ਸੀ, ਇੱਕ ਸ਼ਾਪਿੰਗ ਕੰਪਲੈਕਸ। ਜਦ ਮੋਹਨ ਨੂੰ ਇਸ ਗੱਲ ਦਾ ਪਤਾ ਲੱਗਿਆ, ਉਸ ਨੇ ਰੁੱਖ ਨਾਲ ਗੱਲ ਕੀਤੀ। "ਮੈਨੂੰ ਬਚਾਏ ਬਿਨਾਂ ਇਹ ਪਿੰਡ ਵੀ ਨਹੀਂ ਬਚੇਗਾ, ਮੋਹਨ," ਰੁੱਖ ਨੇ ਆਖਿਆ। "ਮੈਂ ਸਿਰਫ਼ ਰੁੱਖ ਨਹੀਂ ਆਂ, ਪਿੰਡ ਦੀ ਰੂਹ ਹਾਂ।" ਮੋਹਨ ਨੇ ਪੱਕਾ ਫੈਸਲਾ ਕਰ ਲਿਆ, "ਮੈਂ ਤੁਹਾਨੂੰ ਨਹੀਂ ਕੱਟਣ ਦਿਆਂਗਾ।" ਅਗਲੇ ਦਿਨ ਪਿੰਡ ਵਿੱਚ ਚੌਂਕ ਵਿੱਚ ਜ਼ਮੀਂਦਾਰ ਨੇ ਐਲਾਨ ਕਰ ਦਿੱਤਾ ਕਿ ਇੱਕ ਹਫ਼ਤੇ ਵਿੱਚ ਇਹ ਰੁੱਖ ਕੱਟ ਦਿੱਤਾ ਜਾਵੇਗਾ।
ਪਰ ਮੋਹਨ ਨੇ ਇੱਕ ਲਿਖਤੀ ਅਰਜ਼ੀ ਤਿਆਰ ਕੀਤੀ ਕਿ ਉਹ ਪਿੰਡ ਦੇ ਸਕੂਲ, ਗੁਰਦੁਆਰੇ ਅਤੇ ਘਰ-ਘਰ ਗਿਆ। "ਜੇ ਤੁਸੀਂ ਰੁੱਖ ਨਾਲ ਖੇਡੇ ਓ, ਛਾਂ ਲੈ ਚੁੱਕੇ ਓ, ਦੋ ਕਦਮ ਵੀ ਰੁੱਖ ਹੇਠਾਂ ਰੁਕੇ ਓ, ਤਾਂ ਚੁੱਪ ਰਹੋ।" ਪਿੰਡ ਦੇ ਬੱਚਿਆਂ ਨੇ ਸਹੀ ਕੀਤੀਆਂ, ਮਾਸਟਰ ਜੀ ਨੇ ਵੀ ਸਹੀ ਕੀਤੀ। ਪਿੰਡ ਦੀਆਂ ਮਾਵਾਂ ਨੇ ਵੀ ਆਪਣੇ ਦਸਤਖ਼ਤ ਕੀਤੇ। ਇੱਕ ਹਫ਼ਤੇ ਅੰਦਰ ਇੱਕ ਸੌ ਪੰਜਾਹ ਲੋਕਾਂ ਦੀ ਅਰਜ਼ੀ ਤਿਆਰ ਹੋ ਗਈ। ਇੱਕ ਰਾਤ ਜਦ ਮੋਹਨ ਰੁੱਖ ਦੇ ਹੇਠਾਂ ਸੁੱਤਾ ਪਿਆ ਸੀ, ਰੁੱਖ ਦੀਆਂ ਟਾਹਣੀਆਂ ਹੌਲੀ-ਹੌਲੀ ਹਿੱਲੀਆਂ। ਇੱਕ ਚਮਕੀਲੀ ਰੌਸ਼ਨੀ ਰੁੱਖ ਵਿੱਚੋਂ ਨਿਕਲਣ ਲੱਗੀ। ਮੋਹਨ ਨੇ ਅੱਖਾਂ ਖੋਲ੍ਹੀਆਂ। ਬੋਹੜੇ ਵਿੱਚੋਂ ਇੱਕ ਨਕਸ਼ਾ ਨਿਕਲ ਰਿਹਾ ਸੀ, ਪੁਰਾਣੀ ਧਰਤੀ ਦਾ ਨਕਸ਼ਾ, ਜਿਸ ਵਿੱਚ ਲਿਖਿਆ ਸੀ, "ਜੇ ਤੂੰ ਮੇਰੇ ਦਿਲ ਦੀ ਗੱਲ ਸੁਣੇਂ, ਤਾਂ ਤੂੰ ਉਹ ਤਾਕਤ ਲੱਭ ਸਕੇਂਗਾ ਜੋ ਸਿਰਫ਼ ਸੱਚੇ ਦੋਸਤ ਨੂੰ ਮਿਲਦੀ ਹੈ।" ਮੋਹਨ ਨੇ ਨਕਸ਼ਾ ਉਠਾਇਆ। ਇਹ ਨਕਸ਼ਾ ਰੁੱਖ ਦੇ ਜੜ੍ਹ ਹੇਠਾਂ ਅਮਰ ਚੀਜ਼ਾਂ ਵੱਲ ਇਸ਼ਾਰਾ ਕਰ ਰਿਹਾ ਸੀ। ਮੋਹਨ ਰਾਤ ਭਰ ਸੌਂ ਨਹੀਂ ਸਕਿਆ। ਉਸ ਦੇ ਕੋਲ ਹੁਣ ਇੱਕ ਅਜਿਹਾ ਨਕਸ਼ਾ ਸੀ ਜੋ ਬੋਹੜਾ ਸਾਹਿਬ ਨੇ ਖੁਦ ਦਿੱਤਾ ਸੀ। ਉਹ ਇਹ ਨਕਸ਼ਾ ਸਿਰਫ਼ ਜਾਦੂ ਹੀ ਨਹੀਂ ਸੀ, ਬਲਕਿ ਇੱਕ ਅਜਿਹੀ ਤਾਕਤ ਸੀ ਜੋ ਪਿੰਡ ਨੂੰ ਇਹ ਦਿਖਾਉਂਦਾ ਸੀ ਕਿ ਜੋ ਇਸ ਪਿੰਡ ਦੀ ਰਾਖੀ ਕਰ ਸਕਦਾ ਸੀ। ਅਗਲੇ ਸਵੇਰੇ ਮੋਹਨ ਨੇ ਆਪਣੀ ਸਾਈਕਲ ਚੁੱਕੀ, ਬੈਗ 'ਚ ਨਕਸ਼ਾ ਰੱਖਿਆ ਤੇ ਰੁੱਖ ਨਾਲ ਮਿਲ ਕੇ ਦੱਸਿਆ, "ਮੈਂ ਤੈਨੂੰ ਬਚਾਉਣ ਲਈ ਕਿਸੇ ਵੀ ਹੱਦ ਤੱਕ ਜਾਵਾਂਗਾ।" ਰੁੱਖ ਨੇ ਅਖੀਰ ਵਾਰ ਮੋਹਨ ਦੇ ਮੱਥੇ ਉੱਤੇ ਆਪਣੀ ਪੱਤੀ ਛੁਹਾਈ। "ਸਾਵਧਾਨ ਰਹੀਂ ਮੋਹਨ, ਇਹ ਰਸਤਾ ਸਿੱਧਾ ਨਹੀਂ ਆ, ਇਹ ਬਹੁਤ ਟੇਢਾ ਏ। ਇਸ ਵਿੱਚ ਜਿਸ ਦੀ ਨੀਅਤ ਸਾਫ਼ ਹੈ, ਉੱਥੇ ਹਰ ਜਾਦੂ ਹਾਰ ਜਾਂਦਾ ਏ, ਉੱਥੇ ਦਿਲ ਦੀ ਸ਼ਰਧਾ ਜਿੱਤ ਜਾਂਦੀ ਹੈ।" ਨਕਸ਼ੇ ਅਨੁਸਾਰ ਪਹਿਲਾ ਮਕਸਦ ਸੀ ਨੀਲਾ ਪੱਥਰ, ਜੋ ਰੁੱਖ ਦੀ ਜੜ੍ਹ ਹੇਠਾਂ ਦੱਬਿਆ ਹੋਇਆ ਸੀ। ਇਸ ਪੱਥਰ ਨੂੰ ਛੂਹਣ ਨਾਲ ਸਾਰੇ ਦੂਜੇ ਦਰਵਾਜ਼ੇ, ਜਾਦੂਈ ਦਰਵਾਜ਼ੇ ਖੁੱਲ੍ਹਦੇ ਨੇ। ਮੋਹਨ ਨੇ ਜੜ੍ਹਾਂ ਹੇਠ ਖੋਦਣਾ ਸ਼ੁਰੂ ਕੀਤਾ। ਕਈ ਘੰਟਿਆਂ ਦੀ ਮਿਹਨਤ ਤੋਂ ਬਾਅਦ ਇੱਕ ਚਮਤਕਾਰ ਗੋਲ ਨੀਲਾ ਪੱਥਰ ਮਿਲਿਆ। ਜਦ ਮੋਹਨ ਨੇ ਪੱਥਰ ਛੂਹਿਆ ਤਾਂ ਅਚਾਨਕ ਧਰਤੀ ਹਿੱਲੀ, ਰੁੱਖ ਦੀਆਂ ਜੜ੍ਹਾਂ ਆਪੋ-ਆਪ ਖੁੱਲ੍ਹ ਗਈਆਂ ਤੇ ਇੱਕ ਸੰਘੀਲੀਆਂ ਵਾਲੀ ਤਹਿਖਾਨਾ ਨਿਕਲ ਆਇਆ।
ਤਹਿਖਾਨੇ ਅੰਦਰ ਇੱਕ ਕਮਰਾ ਸੀ, ਭੂਰੀਆਂ ਕੰਧਾਂ ਨਾਲ। ਦਰਵਾਜ਼ਿਆਂ ਉੱਤੇ ਲਿਖਿਆ ਹੋਇਆ ਸੀ, "ਸੱਚੇ ਦਿਲ ਵਾਲੇ ਨੂੰ ਹੀ ਅੱਗੇ ਵਧਣ ਦੀ ਆਗਿਆ ਏ।" ਅੰਦਰੋਂ ਇੱਕ ਆਵਾਜ਼ ਆਈ, "ਮੋਹਨ, ਜੇ ਤੂੰ ਆਪਣਾ ਡਰ ਜਿੱਤ ਸਕੇਂ, ਤਾਂ ਅਸਲ ਤਾਕਤ ਤੇਰੀ ਹੋਵੇਗੀ।" ਕਮਰੇ ਦੇ ਵਿਚਕਾਰ ਇੱਕ ਪੱਥਰ ਦਾ ਸ਼ੇਰ ਬੈਠਾ ਸੀ। ਮੋਹਨ ਨੇ ਅੱਖਾਂ ਬੰਦ ਕੀਤੀਆਂ, ਆਪਣਾ ਡਰ ਦਿਲ ਤੋਂ ਕੱਢਿਆ ਅਤੇ ਕਿਹਾ, "ਮੈਂ ਰੁੱਖ ਲਈ, ਆਪਣੇ ਪਿੰਡ ਲਈ, ਸੱਚਾਈ ਲਈ ਖੜ੍ਹਾ ਹਾਂ।" ਸ਼ੇਰ ਹੌਲੀ-ਹੌਲੀ ਹਿੱਲਿਆ ਤੇ ਗਾਇਬ ਹੋ ਗਿਆ। ਕਮਰੇ ਦੇ ਵਿਚਕਾਰੋਂ ਇੱਕ ਚਮਤਕਾਰ ਚੀਜ਼ ਨਿਕਲੀ, ਇੱਕ ਪੁਰਾਣੀ ਲਾਟੀ, ਜਿਸ ਦੀ ਟਿੱਪ 'ਤੇ ਰੁੱਖ ਦੀ ਸ਼ਕਲ ਬਣੀ ਹੋਈ ਸੀ। ਇਹ ਸੀ ਰੱਖਣੀ ਲਾਟੀ, ਰੁੱਖ ਦੀ ਤਾਕਤ ਮਾਨਵ ਰੂਪ ਵਿੱਚ। ਦੂਜੇ ਪਾਸੇ, ਰਾਏ ਮਹੇਸ਼ਵਰ ਮੱਲ ਨੇ ਬਿਲਡਰਾਂ ਨੂੰ ਬੁਲਾ ਲਿਆ ਸੀ। ਰੁੱਖ ਕੱਟਣ ਦੀ ਤਾਰੀਖ਼ ਤੈਅ ਹੋ ਗਈ ਸੀ। ਮਸ਼ੀਨਾਂ ਆ ਗਈਆਂ ਸਨ, ਬਿੱਲੇ ਗੱਡੀਆਂ ਲਾਈਨ ਵਿੱਚ। ਪਿੰਡ ਦੇ ਵੱਡੇ ਮੌਨ ਸਨ, ਪਰ ਮੋਹਨ ਦੀ ਗੈਰਹਾਜ਼ਰੀ ਉਹਨਾਂ ਨੂੰ ਚਿੰਤਤ ਕਰ ਰਹੀ ਸੀ। "ਕਿੱਥੇ ਗੁੰਮ ਹੋ ਗਿਆ ਏ ਮੋਹਨ?" ਇੱਕ ਮਾਸਟਰ ਜੀ ਨੇ ਕਿਹਾ। ਮੋਹਨ ਜਦ ਤਹਿਖਾਨੇ ਤੋਂ ਨਿਕਲਿਆ, ਉਸ ਦੇ ਹੱਥ 'ਚ ਰੱਖਣੀ ਲਾਟੀ ਸੀ। ਰੁੱਖ ਦੀਆਂ ਟਾਹਣੀਆਂ ਖੁਸ਼ੀ ਨਾਲ ਝੂਮਦੀਆਂ ਸਨ। ਮੋਹਨ ਨੇ ਜਦ ਲਾਟੀ ਰੁੱਖ ਦੇ ਤਣੇ ਉੱਤੇ ਟਿਕਾਈ, ਤਾਂ ਬੋਹੜੇ ਦੀਆਂ ਸਾਰੀਆਂ ਟਾਹਣੀਆਂ ਨੇ ਚਮਕਣ ਲੱਗ ਪਈਆਂ। ਸਾਰੇ ਪਿੰਡ ਵਾਸੀ ਚੌਂਕ ਗਏ। ਮੋਹਨ ਨੇ ਲਾਟੀ ਨੀਲੇ ਪੱਥਰ ਉੱਤੇ ਰੱਖ ਦਿੱਤੀ ਅਤੇ ਇੱਕ ਰੁੱਖੀ ਢਾਲ ਰੁੱਖ ਦੇ ਆਲੇ-ਦੁਆਲੇ ਬਣ ਗਈ। ਜਦ ਮਸ਼ੀਨਾਂ ਨੇ ਰੁੱਖ ਵੱਲ ਵਧਣਾ ਚਾਹਿਆ, ਢਾਲ ਨੇ ਉਹਨਾਂ ਨੂੰ ਰੋਕ ਲਿਆ। ਗੱਡੀਆਂ ਦੇ ਇੰਜਣ ਠੱਪ ਹੋ ਗਏ। ਮੋਹਨ ਨੇ ਉੱਚੀ ਆਵਾਜ਼ ਵਿੱਚ ਕਿਹਾ, "ਇਹ ਰੁੱਖ ਕੋਈ ਜਾਦੂਈ ਨਹੀਂ, ਇਹ ਸਾਡੀ ਮਾਂ ਵਾਂਗੂ ਹੈ। ਜੋ ਰੁੱਖ ਨੂੰ ਹਟਾਏਗਾ, ਉਹ ਆਪਣਾ ਭਵਿੱਖ ਨੂੰ ਕੱਟੇਗਾ।" ਪਿੰਡ ਵਾਸੀਆਂ ਨੇ ਹਥਿਆਰ ਚੁੱਕ ਲਏ, ਨਾ ਹਿੰਸਾ ਲਈ, ਸਿਰਫ਼ ਪਿਆਰ ਦੀ ਰਾਖੀ ਲਈ। ਹਾਲਾਤ ਵੇਖ ਕੇ ਰਾਏ ਮਹੇਸ਼ਵਰ ਮੱਲ ਨੂੰ ਹਟਣਾ ਪਿਆ। ਮੋਹਨ ਦੀ ਜਿੱਤ ਪਿੰਡ ਵਿੱਚ ਇੱਕ ਨਵੀਂ ਉਮੀਦ ਦੀ ਲਹਿਰ ਵਾਂਗ ਆਈ। ਰੁੱਖ ਲੋਕ ਰੁੱਖ ਹੇਠਾਂ ਇਕੱਠੇ ਹੋਣ ਲੱਗੇ। ਰੁੱਖ ਦੀ ਛਾਂ ਹੁਣ ਸਿਰਫ਼ ਠੰਡੀ ਨਹੀਂ ਸੀ, ਹੁਣ ਉਹ ਚਮਕਦੀ ਹੋਈ ਜਾਦੂਈ ਛਾਂ ਸੀ, ਜਿੱਥੇ ਬੈਠਣ ਨਾਲ ਮਨ ਨਿਰਮਲ ਹੋ ਜਾਂਦਾ ਸੀ। ਪਰ ਮੋਹਨ ਦੀ ਅੰਦਰਲੀ ਗੱਲ ਇਹ ਸੀ ਕਿ ਉਸ ਰੁੱਖ ਨੇ ਹਜੇ ਤੱਕ ਸਾਰਾ ਰਾਜ਼ ਨਹੀਂ ਸੀ ਦੱਸਿਆ। ਇੱਕ ਰਾਤ ਜਦ ਮੋਹਨ ਰੁੱਖ ਹੇਠਾਂ ਬੈਠਿਆ ਸੀ, ਉਹੀ ਆਵਾਜ਼ ਆਈ, "ਮੋਹਨ, ਤੈਨੂੰ ਇੱਕ ਅੰਤਮ ਕੰਮ ਕਰਨਾ ਪਵੇਗਾ।" ਮੋਹਨ: ਕੀ ਕੰਮ ਕਰਨਾ ਪਵੇਗਾ? ਸਦੀਆਂ ਪੁਰਾਣੀ ਇੱਕ ਸ਼ਪਥ ਆ ਜੋ ਸਾਧੂ ਨੇ ਦਿੱਤੀ ਸੀ, ਹਾਲੇ ਤੱਕ ਟੁੱਟੀ ਨਹੀਂ। ਕਿਹੜੀ ਸ਼ਪਥ? ਜਦ ਤੱਕ ਇੱਕ ਸੱਚਾ ਦੋਸਤ ਆਪਣੀ ਕਿਸੇ ਪਿਆਰੀ ਚੀਜ਼ ਲਈ ਕੁਰਬਾਨੀ ਨਹੀਂ ਦਿੰਦਾ, ਤਦ ਤੱਕ ਮੇਰੀ ਤਾਕਤ ਸਦਾ ਲਈ ਨਹੀਂ ਜਾਗਦੀ। ਮੋਹਨ ਨੇ ਸੋਚਿਆ, ਉਸ ਦੀ ਸਭ ਤੋਂ ਪਿਆਰੀ ਚੀਜ਼ ਕੀ ਸੀ? ਉਹਦੀ ਮਾਂ ਦਾ ਤੋਹਫ਼ਾ, ਇੱਕ ਪੁਰਾਣੀ ਕਿਤਾਬ ਜੋ ਹਮੇਸ਼ਾ ਨਾਲ ਰੱਖਦਾ ਸੀ। ਉਹ ਕਿਤਾਬ ਜੋ ਉਸ ਦੀ ਮਾਂ ਨੇ ਮੌਤ ਤੋਂ ਪਹਿਲਾਂ ਦਿੱਤੀ ਸੀ, ਜਿਸ ਦੇ ਅੰਦਰ ਉਹਦੀ ਲਿਖੀਆਂ ਗੱਲਾਂ, ਉਹਨਾਂ ਦੀਆਂ ਯਾਦਾਂ ਤੇ ਮੋਹਨ ਦੀ ਮਾਂ ਦੀ ਆਖਰੀ ਤਸਵੀਰ ਸੀ।
ਮੋਹਨ ਨੇ ਕਿਤਾਬ ਚੁੱਕ ਕੇ ਤਣੇ 'ਤੇ ਰੱਖ ਦਿੱਤੀ। ਰੁੱਖ ਦੀ ਟਾਹਣੀ ਹੌਲੀ-ਹੌਲੀ ਝੁਕ ਕੇ ਕਿਤਾਬ 'ਚੋਂ ਤਸਵੀਰ ਚੁੱਕ ਕੇ ਲੈ ਗਈ। ਰੁੱਖ ਦੇ ਪੱਤੇ ਇੱਕ ਤੂਫ਼ਾਨ ਵਾਂਗ ਘੁੰਮਣ ਲੱਗੇ। ਚਮਕਦਾਰ ਰੌਸ਼ਨੀ ਰੁੱਖ ਦੇ ਅੰਦਰੋਂ ਨਿਕਲ ਕੇ ਸਾਰਾ ਪਿੰਡ ਰੌਸ਼ਨ ਹੋ ਗਿਆ। ਇੱਕ ਆਵਾਜ਼ ਗੂੰਜੀ, "ਮੋਹਨ, ਤੂੰ ਆਪਣੀ ਪਸੰਦ ਦੀ ਵਸਤੂ ਕੁਰਬਾਨ ਕਰਕੇ ਮੈਨੂੰ ਮੁਕੰਮਲ ਕਰ ਦਿੱਤਾ। ਹੁਣ ਮੈਂ ਹਮੇਸ਼ਾ ਲਈ ਇਸ ਧਰਤੀ ਦੀ ਰਾਖੀ ਕਰਾਂਗਾ।" ਸਾਰੇ ਪਿੰਡ ਵਾਸੀ ਅੱਖਾਂ 'ਚ ਹਾਸਾ ਤੇ ਨਮੀ ਨਾਲ ਖੜ੍ਹੇ ਸਨ। ਮੋਹਨ ਨੇ ਚੁੱਪਚਾਪ ਕਿਤਾਬ ਦੇ ਬਿਨਾਂ ਘਰ ਵਾਪਸੀ ਕੀਤੀ, ਪਰ ਉਸ ਦਾ ਦਿਲ ਭਰਿਆ ਹੋਇਆ ਸੀ। ਇੱਕ ਹਫ਼ਤੇ ਬਾਅਦ ਬੋੜਾ ਸਾਹਿਬ ਦੀ ਥਾਂ 'ਤੇ ਇੱਕ ਰੁੱਖ ਰੁੱਖੀ ਪਾਠਸ਼ਾਲਾ ਬਣੀ, ਜਿੱਥੇ ਬੱਚੇ ਰੁੱਖ ਹੇਠਾਂ ਪੜ੍ਹਦੇ। ਰੁੱਖ ਹੁਣ ਸਿੱਧਾ ਗੱਲਾਂ ਨਹੀਂ ਸੀ ਕਰਦਾ, ਪਰ ਕਦੇ-ਕਦੇ ਉਹਦੇ ਪੱਤੇ ਫੜਕਦੇ ਮੋਹਨ ਨੂੰ ਇੱਕ ਝਟਕਾ ਦਿੰਦੇ। "ਮੈਂ ਹਜੇ ਵੀ ਇੱਥੇ ਹੀ ਹਾਂ।" ਮੋਹਨ ਵਧਦਾ ਗਿਆ, ਪੜ੍ਹ ਕੇ ਵਾਤਾਵਰਨ ਵਿਗਿਆਨੀ ਬਣ ਗਿਆ। ਉਸ ਨੇ ਪਿੰਡ ਵਿੱਚ ਰੁੱਖ ਲਗਾਉਣ ਦੀ ਮੁਹਿੰਮ ਚਲਾਈ, ਪਰ ਬੋੜਾ ਸਾਹਿਬ ਉਹ ਸਦਾ ਲਈ ਇੱਕ ਜਾਦੂਈ ਨਿਸ਼ਾਨ ਵਾਂਗ ਠਹਿਰ ਗਿਆ। ਕਈ ਵਾਰ ਜਾਦੂ ਚਮਤਕਾਰ ਨਹੀਂ, ਦਿਲ ਦੀ ਸੱਚਾਈ ਹੁੰਦੀ ਹੈ। ਜਿਹੜਾ ਦਿਲ ਤੋਂ ਸੁਣਦਾ, ਰੁੱਖ ਵੀ ਉਸ ਨਾਲ ਗੱਲਾਂ ਕਰਦਾ ਏ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਦੇ ਨਾਲ। ਜਦ ਤੱਕ ਲਈ ਧੰਨਵਾਦ।